ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਹੁਣ ਲੱਗ ਪਿਆ ਜੀ ਕੰਮ ਨੀਆਂ ਵਾਲਾ ਉੱਪਰ ਨੂੰ ਜਾਣ। ਪਹਿਲਾਂ ਥੋੜ੍ਹਾ ਜਿਹਾ ਕੰਮ ਇੱਦਾਂ ਹੀ ਸੀ ਜਿੱਦਾਂ ਹੈ ਨਾ ਵੀ ਪਤਾ ਨਹੀਂ ਸੀ ਲੱਗਦਾ। ਹੁਣ ਜਿੱਦਾਂ ਕੱਲੀ ਕੱਲੀ ਕੰਧ ਚੱਕ ਹੋਣ ਲੱਗ ਪੈਣੀ ਆ। ਨੱਕੇ ਨੁੱਕੇ ਭਰਤੇ ਸਾਰੇ ਹੀ ਕੱਲ੍ਹ ਨਹੀਂ, ਹੁਣ ਐਨ ਪਤਾ ਲੱਗਣ ਲੱਗ ਪਿਆ ਆ। ਮਿੱਟੀ ਮੁੱਟੀ ਵਿਛਾਉਣ ਲੱਗ ਪਏ ਆ। ਹੁਣ ਪਤਾ ਲੱਗਣ ਲੱਗਾ ਕਮਰਿਆਂ ਦੀ ਲੰਬਾਈ ਚੌੜਾਈ। ਮਿੱਟੀ ਵਿਛਾ ਰਹੇ ਅੱਜ ਹਜੇ ਕਰਕੇ ਹੁਣ ਕੰਮੇ ਹੀ ਤਾਂ ਚੱਲਣਾ ਆ ਕੰਧਾਂ ਉੱਪਰ ਨੂੰ ਚੱਕਣ ਦਾ, ਹਨਾ। ਮਿੱਟੀ ਵਿਛਾ ਕੇ ਐਨ ਫੇਰ ਇਹਨਾਂ ਦਾ ਰੇੜਾ ਰੂੜਾ ਚੱਲਦਾ ਹੋ ਜਾਊਗਾ ਇੱਟਾਂ ਲਈ। ਪਹਿਲਾਂ ਤਾਂ ਨੀਆਂ ਨੀਆਂ ਤੇ ਸੀ, ਹੁਣ ਫੇਰ ਨਹੀਂ ਇੱਟ ਖੁੱਲ੍ਹੀ ਸਿੱਟਣੀ ਆ ਲਿਆ ਲਿਆ ਕੇ। ਤਾਂ ਫੇਰ ਹੁਣ ਜਿਹੜਾ ਜ਼ਿਆਦਾ ਸੀ ਪੱਟ ਹੋਇਆ ਨੀਆਂ ਦਾ ਆਲਾ ਦੁਆਲਾ, ਉਹ ਭਰ ਰਹੇ ਅੱਜ। ਉਸ ਤੋਂ ਬਾਅਦ ਇੱਥੇ ਬਜਰੀ ਪਾਉਣੀ ਆ, ਲੈਵਲ ਕਰਨਾ ਇਹਦੇ ਬਰਾਬਰ, ਫੇਰ ਬਸ ਕੰਧਾਂ ਚੱਕ ਦੇਣੀਆਂ। ਵਧੇ ਜਾਣੀ ਆ, ਹੁਣੇ ਹੀ ਪਵਾ ਲਾ। ਆ ਜਾ।
ਚੱਲ ਕਿਸੇ ਦਾ ਹੋਇਆ ਤੂੰ।
ਤੂੰ ਖਾ ਲਾ ਚਾਹ ਦੇ ਨਾਲ ਸੰਗਤਰਾ, ਮੇਲੇ ਹੀ ਆ। ਹੈਂ? ਤਾਂ ਤੇ ਆ ਤੇਰਾ ਲਿਮਕਾ ਵੀ ਪਿਆ ਕੱਲ੍ਹ ਦਾ ਅਸੀਂ ਰੱਖਿਆ। ਤੇਰਾ ਹਿੱਸਾ ਜ਼ਰੂਰ ਰੱਖੀਦਾ ਜਿੱਦਾਂ, ਹਨਾ, ਰੱਖਦੇ ਹੁੰਦੇ ਆ ਵੱਡੇ ਬਜ਼ੁਰਗਾਂ ਦਾ।
ਠੀਕ ਆ ਜੀ।
ਲਿਆ ਤੇਰਾ ਥੰਬਨੇਲ ਲਾਈਏ ਅੱਜ।
ਨਾ ਨਾ, ਰਹਿਣ ਦੇ, ਰੋਟੀ ਖਾਂਦੇ ਆ।
ਅੱਛਾ, ਰੋਟੀ ਖਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਪਾ ਲਓ। ਉਹ ਮੋਨੂ ਮੰਗਦਾ ਸੀ, ਉਹਨੂੰ ਪਾ ਲਓ। ਹੋਰ ਬਸ, ਬਸ, ਬਸ।
ਦੁੱਧ ਕਿਤੇ ਅੰਦਰ ਜਾਊਗਾ ਜੀ।
ਰਾਣੇ ਆ ਜਾ।
ਆਓ ਆ ਜਾ ਭਰਾਵਾ, ਗੁੱਸਾ ਨਾ ਕਰ, ਚਾਹ ਪੀ ਲਾ, ਠੰਡੀ ਹੋ ਗਈ। ਰਾਣਾ ਤਾਂ ਪੂਰੀ ਲੈਵਲ ਕਰ ਕਰਕੇ ਪਾ ਰਿਹਾ। ਦੇਖੋ ਤਾਂ ਮਿੱਟੀ ਐਨ ਕਹੀ ਨਾਲ ਹੀ ਹੁਣ ਤਾਂ ਲੈਵਲ ਕੱਢਤਾ। ਆਹ ਤਾਂ ਨਿਕਲ ਹੀ ਜਾਣੀਆਂ ਨਾ ਇੱਟਾਂ।
ਹਾਂਜੀ। ਬੱਲੀ ਲਿਆ।
ਦਿਓ ਵੇ ਬੱਲੀ।
ਸਾਲ ਕਰਕੇ ਦੇਖੀ ਇੱਕ ਵਾਰੀ।
ਦੇਖ ਕੇ ਲਵਾ ਲਿਓ ਹੁਣ ਜਿੱਥੇ ਕਾ ਸਹੀ ਆ। ਉਹ ਬੋਰਾ ਜਿਹਾ ਚੱਕ ਲਓ, ਰੇਤਾ ਜਿਹਾ ਭਰਿਆ ਉਹ ਚ ਜੇ, ਉਰੇ ਨੂੰ ਖਿੱਚ ਲਓ ਉਹਨੂੰ। ਦੇਖ ਲਾਈਟ ਕਿੱਦਾਂ ਆਈ ਅੱਜ। ਹੈਂ?
ਅਰੇ ਵਿੱਚ ਨਾ ਸਿੱਟਿਓ ਮੇਰਾ ਭਰਾ, ਅਸੀਂ ਮਿੱਟੀ ਲਾਣੀ। ਅੱਛਾ।
ਅਸਰ ਹੁੰਦਾ ਬੰਦੇ ਗਏ ਦਾ।
ਬਹੁਤ ਪਤਾ ਹੁੰਦਾ ਵੀ
ਨਹੀਂ, ਮੈਂ ਜਾ ਕੇ ਆਇਆ ਉਦਣ ਪਰਸੋਂ ਫੇਰ, ਜਦੋਂ ਭਰਦੇ ਸੀ ਬੀਮ। ਆਹੋ, ਜਦ ਤੁਸੀਂ ਨਹੀਂ ਖੁਸ਼ ਫੇਰ ਮੈਨੂੰ ਤਾਂ ਕੀ ਪਤਾ ਲੱਗਣਾ ਹੈ ਕਿ ਨਹੀਂ, ਲਾਉਣ ਵਾਲੇ ਬੰਦੇ ਜਦੋਂ ਫਿਰ। ਹਾਂ, ਮੈਂ ਦੱਸਿਆ, ਉਹ ਉਹਨੂੰ ਵੀ ਦੱਸਿਆ, ਉਹ ਫਿਰ ਠੀਕ ਨਹੀਂ ਸੀਗਾ ਵਿਚਾਰਾ। ਹੈਂ?
ਬੱਲੀ।
ਕਹਿੰਦਾ ਬੈਠਿਆਂ ਦੀ ਬਣਾ ਇਹਨਾਂ ਦੀ।
ਠੇਕੇਦਾਰ ਕਹਿੰਦਾ ਜੀ?
ਨਹੀਂ, ਉਹ ਬੰਦਾ ਠੇਕੇਦਾਰ ਸਾਡਾ।
ਅੱਛਾ, ਅੱਛਾ ਜੀ।
BMW ਇਹਦਾ ਨਾਂ ਅੱਜ ਤੋਂ ਪੈ ਗਿਆ, ਦੇਖ ਲਾ।
BMW। ਬਿੱਲੇ ਦਾ। ਬਿੱਲਾ ਸੋਤੇ ਵਾਲਾ।
ਮੈਨੂੰ ਲੱਗਦਾ ਕੱਲ੍ਹ ਨੂੰ ਖੈਰ ਨਹੀਂ, ਜਿਹੜੇ ਹਿਸਾਬ ਨਾਲ ਕਰ ਲਈ ਤਿਆਰੀ। ਅੱਛਾ, ਸੱਦਣੇ ਯਾਨੀ ਤੁਹਾਡਾ ਆਉਣ ਦਾ ਨਹੀਂ ਲੱਗਦਾ।
ਚੱਲ ਮੈਂ ਹੀ ਆ ਜਾਊਂਗਾ।
ਹੈਂ?
ਮੈਂ ਹੀ ਆ ਜਾਊਂਗਾ।
ਮੈਂ ਕਿਹਾ ਦੋ ਤਿੰਨ ਕਹਿੰਦੇ ਸੱਦਣੇ। ਅੱਜ ਇੱਟਾਂ ਉੱਟਾਂ ਮੈਂ ਕਿਹਾ ਸੱਟ ਤੀਆਂ ਆ ਨਾ।
ਤਿੰਨ ਜਾਣੇ, ਤਿੰਨ ਮਿਸਤਰੀ ਆ ਗਏ।
ਇੱਟਾਂ ਸੱਟ ਤੀਆਂ, ਰਸਤਾ ਕਲੀਅਰ ਕਰ ਲਿਆ, ਬਣਾ ਲਏ ਰੈਂਪ ਬਣਾ ਤੇ ਕੱਲ੍ਹ ਨੂੰ ਕੁਛ ਕਰੂੰਗੇ। ਆਹ ਦੇਖ ਤਾਂ ਟਰਾਲੀਆਂ ਲੰਘਾਉਣ ਨੂੰ ਨੀਆਂ ਬਣਾ ਤੀਆਂ ਗੋਪੀ ਨੇ ਅੱਜ, ਰੈਂਪ ਪੱਕੇ ਬਣਾ ਤੇ ਹੈਂ। ਕੱਲ੍ਹ ਨੂੰ ਫੇਰ ਕਰੂੰਗੇ ਕੁਛ ਮੈਨੂੰ ਲੱਗਦਾ। ਹਾਂ। ਆਹੋ, ਮੈਂ ਆਉਂਦੇ ਨੇ ਪਹਿਲਾਂ ਦੇਖਿਆ ਹੀ ਰੇਤਾ ਆ। ਬਾਕੀ ਬੰਦੇ ਕਿੱਧਰ ਗਏ?
ਬਾਕੀ ਉਹ ਲੈ ਜੀ ਕੱਢਣ ਲੱਗੇ ਉਹ ਤੇ ਟਰੈਕਟਰ।
ਮੋਨੂ ਨੇ ਕੱਢਣ ਲੱਗੇ ਕਿ ਭਰਨ ਲੱਗੇ?
ਆ ਭਰਨ ਹੀ।
ਅੱਛਾ।
ਦੁਪਹਿਰ ਦੀ ਰੋਟੀ ਖਾ ਕੇ ਚਲੇ ਗਏ।
ਹੁਣ ਪਤਾ।
2 ਵਜੇ ਕਿਤੇ ਵਿੱਚ ਇੱਕ ਹੀ ਬਹੁਤ ਬਣ ਕੇ ਦੇਣੀ ਤੇ ਦੋ ਕਿਤੇ ਅੜਦੀ ਫੁੱਟ।
ਇੱਟਾਂ ਆਹੋ ਆ ਰੇਹੜੇ ਨਾਲੇ ਹੁਣ ਤਾਂ ਆਈ ਜਾਣੀਆਂ। ਨਹੀਂ, ਅੱਜ ਪਤਾ ਵੀ ਲੱਗਣ ਲੱਗ ਪਿਆ ਨਾ ਉਹਦੇ, ਸਾਫ਼ ਕੀਤੇ ਉਹਦੇ। ਸਹੀ ਆ, ਹੁਣ ਐਨ ਪਤਾ ਲੱਗਦਾ।
ਅੱਜ ਮਾਰਿਆ ਹੱਲਾ ਸੋਹਣਾ। ਇੱਧਰੋਂ ਵੀ ਬਣਾ ਤੇ ਰੈਂਪੇ, ਕਈ ਪਾਸਿਓਂ ਬਣਾ ਤੇ ਆ। ਆਹੋ, ਸਾਰੇ ਪਾਸਿਆਂ ਤੋਂ ਹੁਣ ਤਾਂ।
ਹੁਣ ਕਿਹੜਾ ਕੱਤ ਦੇ ਤਾਂ ਮਿੱਟੀ ਵਿਛਾਈ ਇਹ।
ਸਹੀ ਆ।
ਇਹਦਾ ਅੜਕੇ ਜਿਹਾ ਇਹਦਾ ਕੰਮ ਸੀਗਾ।
ਤਿੰਨਾਂ ਬੋਰੀਆਂ ਦਾ ਕਚੌਂਦਾ ਇਹ ਮਾਲ। ਸਹੀ ਆ। ਆਹ ਵੀ ਭਰ ਲੈਣਾ ਸੀ। ਚੱਲ ਉਦਾਂ ਤਾਂ ਬਥੇਰਾ ਤੁਹਾਡੇ ਪਾਣੀ ਸਵੇਰ ਜੋਗਾ ਤਾਂ। ਨਹੀਂ, ਉਹ ਫੇਰ ਆਪਾਂ ਨੂੰ ਦੱਸੂਗੇ ਹੁਣ ਠੇਕੇਦਾਰ ਵੀ ਕਿੰਨਾ, 4-6 ਇੰਚੀ ਹੈ। ਆਹ ਫੇਰ ਡਾਊਨ ਕਰ ਲਿਓ ਉਹਨੂੰ।
DPC down ਕਰ ਲਵਾਂਗੇ।
ਨਹੀਂ, ਥੋੜਾ ਵੱਧ ਹੋ ਜਵੇ ਸਟੈਪ, ਮੰਨ ਲਓ 4 ਕੁ ਇੰਚੀ ਦਾ। ਆਹ ਚੀਜ਼ ਨਾਲ ਬਹੁਤ ਫਰਕ ਪੈਂਦਾ ਸਵੇਰ ਨੂੰ ਜਿਹੜੀ ਆ ਨਾ। ਹੁਣ ਚਲੋ ਮਸਾਲਾ ਮੁੱਕਣ ਲੱਗੇ ਤੇ ਇੱਕ ਇੱਟ ਸੱਟ ਲੈਂਦੇ ਆ, ਇੱਕ ਦੋ ਬੋਰਿਆਂ ਦਾ ਬੇਸ਼ੱਕ ਦੀ ਸੀਮੈਂਟ ਸੱਟ ਲਓ, ਰੇਤਾ, ਉਹਦੇ ਨਾਲ ਫੇਰ ਵਧੀਆ ਤੁਹਾਡੀ ਚਾਲ ਇੱਕਦਮ ਸਵੇਰ ਨੂੰ ਚੱਲ ਪੈਂਦੀ ਆ।
10, 11 ਵੱਜ ਜਾਣੇ ਸਾਨੂੰ।
10, 11 ਵੱਜ ਜਾਣੇ।
ਚੱਲ ਉਹਨੇ ਇੱਟਾਂ ਦੇ ਇੱਧਰ ਗਰੇ ਲਾ ਲੈਣੇ ਆ।
ਆ ਹੁਣ ਲੱਗਣੇ ਵੀ ਛੇ ਛੇ ਹੀ ਆ ਇੱਧਰ ਤੁਹਾਡੇ ਬਾਹਰ। ਆਹ ਤਾਂ ਇੱਟ ਛੇਆਂ ਦੇ ਦੋ ਦੋ ਗੇੜੇ ਹੋਰ ਲੱਗੇ, ਹੁਣ ਪੂਰੇ ਕਰਾ ਦੇਣੇ ਆ।
ਪੂਰੇ ਕਰਾ ਦੇਣੇ ਆ, ਹਾਂ। ਕੋਲੇ ਪਈ ਆ ਤੋਂ।
ਕੋਲੇ ਹੀ ਆ।
ਆ ਸੀਮੈਂਟ ਦੇ ਕੰਮ ਨੇੜੇ ਕਰ ਦੇਣਾ ਇੱਧਰ।
ਬਜਰੀ ਵਾਧੂ ਪਈ, ਰੇਤਾ ਵਾਧੂ ਆ। ਹੁਣ ਆਪਾਂ ਨੂੰ ਨਹੀਂ ਉੱਪਰਲੇ ਬੀਮਾਂ ਦੀ, ਜਦ ਮਰਜੀ ਭਰ ਦਓ।
ਜਦ ਮਰਜੀ।
ਅੱਜ ਅਸੀਂ ਦੇਖ ਕੇ ਆਏ ਆ, ਉੱਧਰ ਟਿੱਪਰ ਵੀ ਆਏ ਆ।